ਹੈਲੋ ਫਰੈਂਡਸ, ਅੱਜ ਅਸੀਂ ਇੱਕ Review ਲੈਂਦੇ ਹਾਂ ਕਿ ਅੱਜ ਅੱਜ ਤੱਕ ਆਪਾਂ ਕੀ ਕੀ ਸਿੱਖ ਲਿਆ। ਬਹੁਤ ਸਾਰੇ ਟਿਊਟੋਰੀਅਲ ਹੋ ਗਏ ਆ, ਉਹਨਾਂ ਦੇ ਵਿੱਚ ਅਸੀਂ ਕੀ ਕੀ ਸਿੱਖਿਆ। ਦੇਖੋ, ਬਹੁਤ ਸਾਰੀਆਂ ਪਹਿਲਾਂ ਤਾਂ ਨਿਟਿੰਗ 'ਚ ਬੁਣਤੀਆਂ ਸਿੱਖੀਆਂ। ਇਹ ਦੇਖੋ, ਇਹ ਬੁਣਤੀਆਂ ਅਸੀਂ ਬਹੁਤ ਸਾਰੀਆਂ ਸਿੱਖ ਚੁੱਕੇ ਹਾਂ। ਇਹਦੇ ਵਿੱਚ ਬਹੁਤ ਪਿਆਰੀਆਂ ਪਿਆਰੀਆਂ ਬੁਣਤੀਆਂ ਬਣਾਈਆਂ। ਉਹਦੇ ਉੱਤੇ ਮੈਂ ਨੰਬਰ ਵੀ ਪਾਇਆ। ਅਗਰ ਤੁਸੀਂ ਚੈਨਲ ਤੇ ਜਾ ਕੇ ਸਰਚ ਕਰੋਗੇ ਨਿਟਿੰਗ ਟਿਊਟੋਰੀਅਲ, ਤਾਂ ਉਹ ਨੰਬਰ ਪਾ ਕੇ ਤੁਸੀਂ ਉਹ ਬੁਣਤੀ ਜਿਹੜੀ ਉਹ ਸਿੱਖ ਸਕਦੇ ਆ। ਇਹ ਦੇਖੋ, ਬਹੁਤ ਹੀ ਪਿਆਰੀਆਂ, ਬਹੁਤ ਹੀ ਸੋਹਣੀਆਂ। ਮੈਂ ਸਾਰੀਆਂ ਇੱਕ ਵਾਰੀ Review ਕਰ ਦਿੱਤਾ ਆਪਣੇ ਚੈਨਲ ਤੇ ਕੀ ਕੀ ਚੀਜ਼ਾਂ ਉਹਦੇ ਵਿੱਚ ਅਸੀਂ ਆਪਾਂ ਸਿੱਖਿਆ। Tatting ਸਿੱਖੀ ਹੈ, ਟੀਚਿੰਗ ਸਿੱਖੀ ਹੈ, ਫਿਰ ਅਸੀਂ ਆਪਣੇ ਬਹੁਤ ਸਾਰੀਆਂ ਬੁਣਤੀਆਂ ਸਿੱਖ ਲਈਆਂ, ਕੁਕਿੰਗ ਦਾ ਅਸੀਂ ਕੁਝ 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 ਥੋੜ੍ਹਾ ਥੋੜ੍ਹਾ ਕੰਮ ਸਿੱਖਿਆ। ਤੋ ਇਹ ਚੀਜ਼ਾਂ ਜਿਹੜੀਆਂ ਅੱਜ ਮੈਂ ਇਸ ਵੀਡੀਓ 'ਚ ਪਾ ਰਹੀ ਹਾਂ। ਦੇਖੋ, ਇਹ ਤਿਰਵੰਜਾ ਨੰਬਰ ਹੈ। ਇਹ ਦੇਖੋ, ਇੱਦਾਂ ਇਹ ਬੁਣਤੀਆਂ ਜਿਹੜੀਆਂ, ਇਹ ਸੋਹਣੀਆਂ ਸੋਹਣੀਆਂ ਬੁਣਤੀਆਂ ਜਿਹੜੀਆਂ ਅਸੀਂ ਆਪਾਂ ਸਿੱਖੀਆਂ ਹੋਈਆਂ ਆ। ਇਹ ਚੈਨਲ ਤੇ ਹੈ ਸਾਰੀਆਂ। ਤੁਸੀਂ ਸਬਸਕ੍ਰਾਈਬ ਕਰੋ ਚੈਨਲ ਨੂੰ, ਦੇਖੋ, ਇੰਜੋਏ ਕਰੋ। ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਆਪਾਂ ਬਣਾਵਾਂਗੇ, ਤੁਸੀਂ ਦੇਖਿਓ ਕਿੱਦਾਂ ਕਿੱਦਾਂ ਆਪਾਂ ਕਰਦੇ ਹਾਂ ਕੰਮ। ਇਹ ਦੇਖੋ, ਇਹ ਬਹੁਤ ਸੋਹਣੀਆਂ, ਬਹੁਤ ਹੀ ਸਿੰਪਲ, ਬਹੁਤ ਸਿੰਪਲ, ਕਿਉਂਕਿ ਸਾਡਾ ਟਾਰਗੇਟ ਸੀ ਸਿੱਧਾ ਪੁੱਠਾ ਬੁਣਨਾ ਇੱਕ ਤਾਂ ਇੱਕ ਸਿੰਪਲ ਸਿੰਪਲ ਸਾਰਾ ਕੁ ਸਾਰਾ ਕੁਝ ਸਿੰਪਲ ਅਸੀਂ ਸਿੱਖਣਾ। ਇੱਕ ਇੱਕ ਕੁੰਡੇ, ਦੋ ਕੁੰਡੇ, ਇੱਕ ਸਿਲਾਈ, ਤਿੰਨ ਕੁੰਡੇ, ਤਿੰਨ ਚਾਰ ਦਾ ਗੈਪ, ਦੋ ਦਾ ਗੈਪ, ਬਹੁਤ ਸਾਰੀਆਂ ਚੀਜ਼ਾਂ ਅਸੀਂ ਇਹਦੇ ਤੇ ਸਿੱਖ ਚੁੱਕੇ ਹਾਂ। ਇਹ ਦੇਖੋ, ਇਹ ਕੁੰਡੇ ਪਾਣੇ ਸਿੱਖੇ ਸੀ, ਬਹੁਤ ਹੀ ਅੱਛੇ ਕੁੰਡੇ। ਹੋਰ ਵੀ ਬਹੁਤ ਸਾਰੇ ਕੁੰਡੇ ਪਾਣੇ ਸਿੱਖੇ ਸੀ ਆਪਾਂ। ਇਹ ਦੇਖੋ ਜੀ, ਬਹੁਤ ਸੋਹਣੀਆਂ, ਬਹੁਤ ਸੁੰਦਰ ਇਹ ਕੇਬਲ ਬਣੀ ਹੋਈ ਹੈ। ਦੇਖੋ, ਇਹਦੇ ਵਿੱਚ ਦੇਖੋ ਵੀ ਸ਼ੇਪ ਬਣਦਾ। ਇਹ ਵੀ ਦੇਖੋ ਬਹੁਤ ਪਿਆ। ਇਹ ਇੱਕ ਇੱਕ ਕੁੰਡੇ ਦੀ ਹੈ ਬੁਣਤੀ। ਇਹ ਦੇਖੋ, ਇਹ ਸਾਰੀਆਂ ਬੁਣਤੀਆਂ ਜਿਹੜੀਆਂ ਹੈ ਬਹੁਤ ਹੀ ਸਿੰਪਲ ਹੈ, ਤੁਸੀਂ ਸਿੱਖ ਸਕਦੇ ਆ। ਇਹ ਤੁਹਾਡੇ ਕੋਲ ਇੱਕ ਕਲੈਕਸ਼ਨ ਹੋ ਗਈ। ਤੁਸੀਂ ਇੱਥੋਂ ਨੰਬਰ ਨੋਟ ਕਰਕੇ ਤੁਸੀਂ ਚੈਨਲ ਤੇ ਸਰਚ ਕਰਕੇ ਤੁਸੀਂ ਦੇਖ ਸਕਦੇ ਆ, ਸਿੱਖ ਸਕਦੇ ਆ। ਇਸ ਕਰਕੇ ਮੈਂ ਇੱਕ ਇਹ ਤਰ੍ਹਾਂ ਇੱਕ ਲਿਸਟ ਟਾਈਪ ਹੀ ਬਣਾ ਦਿੱਤਾ ਹੈ। ਦੇਖੋ, ਪਿਆਰਾ ਪਿਆਰੇ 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 ਸਾਰੇ ਕਲਰ। ਇਹ ਦੇਖੋ, ਇਹ ਫਲਾਵਰ ਬਣ ਗਿਆ। ਦੇਖਣ 'ਚ ਵੀ ਦੇਖੋ ਕਿੰਨਾ ਸੋਹਣਾ ਫਲਾਵਰ ਲੱਗ ਰਿਹਾ। ਸਿੰਪਲ ਔਰ ਬਹੁਤ ਹੀ ਸਿੰਪਲ ਹੈ, ਸੋਬਰ ਸਿੰਪਲ। ਅਜੇ ਬਹੁਤ ਸਾਰੀਆਂ ਹੋਰ ਹੈਗੀਆਂ ਆ ਜਿਹੜੀਆਂ ਮੈਂ ਇਹਦੇ ਵਿੱਚ ਨਹੀਂ ਸ਼ੋਅ ਕੀਤੀਆਂ ਅਜੇ। ਬਾਕੀ ਵੀ ਸਾਰੀਆਂ ਜਿਹੜੀਆਂ ਉਹ ਆ ਸਕਦੀਆਂ ਤੁਹਾਡੇ ਕੋਲ। ਇਹ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਦੇਖੋ, ਡਿਫਰੈਂਟ ਕਲਰਸ ਦੇ ਵਿੱਚ ਡਿਫਰੈਂਟ ਡਿਜ਼ਾਈਨਸ। ਇਹ ਆ ਗਏ ਜੀ। ਦੇਖੋ, ਇਹ ਵੀ ਬੜੀ ਪਿਆਰੀ ਬਣੀ ਹੈ ਤਿੰਨ ਤਿੰਨ ਦੀ। ਇਹ ਵੀ ਬਹੁਤ ਸੋਹਣੀ ਹੈ, ਬਹੁਤ ਹੀ ਸਿੰਪਲ ਬੁਣਤੀ ਹੈ ਇਹ, ਪੰਜ ਕੁੰਡੇ ਬਣਾਣੇ। ਇਹ ਦੇਖੋ, ਨਾਈਸ ਡਿਜ਼ਾਈਨ ਬਣੇ ਹੋਏ ਆ ਸਾਡੇ ਕੋਲ।
ਤੁਸੀਂ ਵੀ ਸਿੱਖੋ, ਬਣਾਓ, ਬਣਾ ਕੇ ਦੇਖੋ। ਇਹ ਵੀ ਬਹੁਤ ਸੋਹਣੀ ਬੁਣਤੀ ਹੈ, ਇੱਦਾਂ ਲੱਗਦੀ ਜਿੱਦਾਂ ਕਰੋਸ਼ੀਏ ਦੀ ਬਣੀ ਹੁੰਦੀ ਹੈ। ਇਹ ਵੀ ਕਰੋਸ਼ੀਏ ਟਾਈਪ ਹੀ ਲੱਗਦੀ ਹੈ। ਉਸ ਤੋਂ ਬਾਅਦ ਅਸੀਂ ਟੈਟਿੰਗ ਦੇ ਵਿੱਚ ਦੇਖੋ ਕੀ ਕੀ ਸਿੱਖਿਆ। ਇਹ ਤਾਂ ਫੋਟੋ ਚਲੋ ਹੈ, ਇਹਦੇ ਵਿੱਚ ਅਸੀਂ ਰਿੰਗ ਬਣਾਉਣਾ ਸਿੱਖਿਆ, ਰਿੰਗ ਤੋਂ ਲਿਸਟ ਅੱਗੇ ਹੋਰ ਰਿੰਗ ਨੂੰ ਜੁਆਇਨ ਕਿੱਦਾਂ ਕਰਨਾ। ਫਿਰ ਅਸੀਂ ਫਲਾਰ ਬਣਾਉਣਾ ਸਿੱਖਿਆ। ਇਹ ਦੇਖੋ, ਸਾਡੇ ਫਲਾਰਸ ਇੱਦਾਂ ਬਣੇ ਆ। ਇਹ ਫਲਾਰਸ ਮੈਂ ਜਿਹੜੇ ਆ ਬਣਾਏ, ਉਹ ਗ੍ਰੇ ਕਲਰ ਵਾਲੇ ਤੇ ਬਣਾਏ ਆ। ਇਹ ਪਹਿਲਾਂ ਦੇ ਬਣਾਏ ਹੋਏ ਆ। ਇਹਦੇ ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਬੁਣਤੀਆਂ ਆ, ਉਹ ਡਿਜ਼ਾਈਨ ਜਿਹੜੇ ਆ, ਉਹ ਬਹੁਤ ਸੋਹਣੇ ਬਣਦੇ ਆ ਇਹਦੇ ਵਿੱਚ। ਹੋਰ ਵੀ ਮੈਂ ਨਵਾਂ ਟਿਊਟੋਰੀਅਲ ਵੀ ਲਿਆਉਂਗੀ। ਇੱਕ ਵਾਰੀ ਮੈਂ ਸਟਾਰਟਿੰਗ ਤੋਂ ਸਟੈਪ ਹੋਰ ਜਿਹੜੇ ਉਹ ਮੈਂ ਦਿਖਾਉਂਗੀ। ਇਹ ਦੇਖੋ, ਇਹ ਜਿਹੜਾ ਅਸੀਂ ਬਣਾਇਆ ਨਾ, ਆ ਬਣਿਆ ਸਾਡਾ। ਇਹਨੂੰ ਅਸੀਂ ਕਨੈਕਟ ਕਿੱਦਾਂ ਕੀਤਾ ਦੂਸਰੇ ਦੇ ਨਾਲ, ਇਹ ਸਾਰੀ ਜਿਹੜੀ ਇਹ ਚੱਲਦੀ ਪਈ ਆ। ਦੇਖੋ, ਇਹਦੇ ਨਾਲ ਦੂਸਰੇ ਦੇ ਵਿੱਚ ਕਿੱਦਾਂ ਕਨੈਕਟ ਕਰਨਾ, ਇੱਕ ਛੱਡ ਕੇ ਦੂਸਰੇ ਨੂੰ ਕਿੱਦਾਂ ਕਨੈਕਟ ਕਰਨਾ। ਇਹ ਚੀਜ਼ਾਂ ਜਿਹੜੀਆਂ ਹੈ ਨਾ, ਆਪਾਂ ਬਹੁਤ ਸੋਹਣੀਆਂ, ਮਤਲਬ ਇੱਕ ਸ਼ੌਂਕ ਹੁੰਦਾ ਹੈ, ਉਹ ਸ਼ੌਂਕ ਦੇ ਵਿੱਚ ਤੁਸੀਂ ਇਹ ਚੀਜ਼ ਸਿੱਖ ਸਕਦੇ ਆ। ਇਹ ਦੇਖੋ, ਇਹ ਸਾਰੇ ਟਿਊਟੋਰ ਉਹਦੇ ਵਿੱਚ ਵੀਡੀਓਜ਼ ਹੈਗੀਆਂ। ਫਿਰ ਅਸੀਂ ਬਣਾਈ ਸੀ ਇੱਕ ਲੈਸ ਬਣਾਈ, ਉਹਦਾ ਇੱਕ ਅਸੀਂ ਕਾਰਨਰ ਕਿੱਦਾਂ ਬਣਾਉਣਾ, ਜਿੱਦਾਂ ਹੈਂਕੀ ਤੇ ਜਾਂ ਚੁੰਨੀ ਤੇ ਲਗਾਉਣਾ ਆ ਤੇ ਅਸੀਂ ਕਾਰਨਰ ਕਿੱਦਾਂ ਬਣਾਉਣਾ, ਅਸੀਂ ਉਹ ਕਾਰਨਰ ਵੀ ਦੇਖੋ ਸਿਖਾਇਆ। ਇਹ ਥ੍ਰੈਡ ਜਿਹੜਾ ਆ ਨਾ, ਲਾਈਟ ਕਲਰ ਦਾ ਹੈ, ਇਹਦੇ ਵਿੱਚ ਦੇਖੋ ਇਹ ਪੂਰਾ ਕਲੀਅਰ। ਇਹ ਇੱਕ ਲਾਈਨ ਬਣਾ ਲਈ, ਹੁਣ ਅਸੀਂ ਦੂਸਰੇ ਪਾਸੇ ਨੂੰ ਚੱਲਾਂਗੇ, ਦੂਸਰੇ ਪਾਸੇ ਨੂੰ ਅਸੀਂ ਇਹਦਾ ਕਾਰਨਰ ਬਣਾਵਾਂਗੇ। ਇਹਦਾ ਕਾਰਨਰ ਦੀ ਵੀ ਵੀਡੀਓ ਆ ਚੁੱਕੀ ਆ, ਉਹ ਵੀ ਜਿਹੜੀ ਆ ਉਹ ਤੁਸੀਂ ਦੇਖ ਸਕਦੇ ਆ, ਬੜੀ ਅੱਛੀ ਤਰ੍ਹਾਂ ਉਹ ਬਣੀ ਹੋਈ ਆ ਕਾਰਨਰ। ਦੇਖੋ, ਮੈਂ ਇਹਨੂੰ ਲਗਾ ਕੇ ਨਾ, ਮੈਂ ਤਾਂ ਜਸਟ ਮੈਂ ਇੱਕ ਟਿਸ਼ੂ ਤੇ ਉੱਤੇ ਹੀ ਲਗਾ ਦਿੱਤਾ। ਇਹ ਦੇਖੋ, ਲੱਗਦਾ ਜਿੱਦਾਂ ਹੈਂਕੀ ਤੇ ਹੁੰਦਾ। ਇਹ ਥੋੜਾ ਜਿਹਾ ਉਹਦੇ ਤੇ ਐਡਜਸਟ ਕਰਕੇ ਦਿਖਾਇਆ ਤੁਹਾਨੂੰ, ਇਹ ਵੀ ਬਹੁਤ ਸੋਹਣੀ ਹੈ। ਉਸ ਤੋਂ ਬਾਅਦ ਆ ਗਏ ਸਾਡੇ ਟੀਚਿੰਗ ਦੇ ਟਿਊਟੋਰੀਅਲਸ ਨਾ। ਟੀਚਿੰਗ ਟਿਊਟੋਰੀਅਲ ਦੇ ਵਿੱਚ ਦੇਖੋ, ਨਾਈਨ ਟੈਂਥ ਦੇ ਬਹੁਤ ਸਾਰੇ ਟੌਪਿਕਸ ਕਵਰ ਕੀਤੇ ਆ, ਟੈਂਥ ਦੇ ਵੀ ਕੀਤੇ ਆ। ਬੋਰਡ ਬੋਰਡ ਦੇ ਮੈਂ ਜਿਹੜੇ ਐਗਜ਼ਾਮਸ ਹੁੰਦੇ ਆ, ਉਹਨਾਂ ਦੇ ਵਿੱਚ ਸੈਕਸ਼ਨ ਏ, ਸੈਕਸ਼ਨ ਬੀ, ਇਹ ਸਾਰੀ ਚੀਜ਼ ਜਿਹੜੀ ਆਪਾਂ ਕਰ ਚੁੱਕੇ ਆ। ਇਹਦੇ ਵਿੱਚ ਵੀਡੀਓਜ਼ ਆ ਚੁੱਕੀਆਂ ਹੈ। ਐਰੇਜ਼ ਹੈ, ਸਟ੍ਰਿੰਗਸ ਹੈ, ਸਟ੍ਰਿੰਗ ਫੰਕਸ਼ਨਸ ਹੈ, ਕੰਸਟਰਕਟਰਸ ਹੈ। ਇੰਨੇ ਟੌਪਿਕਸ ਜਿਹੜੇ ਆਪਾਂ ਸਾਰੇ ਇਹਦੇ ਵਿੱਚ ਕਵਰ ਕੀਤੇ ਹੋਏ ਆ ਵੀਡੀਓਜ਼ ਦੇ ਵਿੱਚ। ਹੋਰ ਵੀ ਬਹੁਤ ਸਾਰੀਆਂ ਵੀਡੀਓ। ਫਿਰ ਅਸੀਂ ਕੁਕਿੰਗ ਕੀਤੀ। ਕੁਕਿੰਗ ਦੇ ਵਿੱਚ ਵੀ ਦੇਖੋ ਸਾਡੇ ਬਹੁਤ ਸਾਰੇ ਚੀਜ਼ਾਂ ਆਈਆਂ, ਅਚਾਰ ਆ ਗਏ, ਪਿਕਲ ਆ ਗਏ, ਆਂਵਲਾ, ਡਿਫਰੈਂਟ ਟਾਈਪ ਦੇ ਹਲਵੇ, ਅਚਾਰ, ਪਿਕਲ, ਸਭ ਕੁਝ ਆਉਣ ਤੋਂ ਬਾਅਦ ਬਹੁਤ ਇੰਜੋਏ ਕੀਤਾ ਅਸੀਂ। Subscribe the channel Manjit's Creative Corner ਅਗਰ ਤੁਸੀਂ ਹੋਰ ਵੀ ਬਹੁਤ ਚੀਜ਼ਾਂ ਸਿੱਖਣਾ ਚਾਹੁੰਦੇ ਆ, ਬਹੁਤ ਇੰਜੋਏ ਕਰਨਾ ਚਾਹੁੰਦੇ ਆ, ਤਾਂ ਮੇਰਾ ਚੈਨਲ ਜੋ ਹੈ ਸਬਸਕ੍ਰਾਈਬ ਕਰੋ। Thank you so much.